ਆਖਰੀ ਗੇੜ ਦੀ ਚੋਣ ਜਿਹੜੀ ਆ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ। ਇੱਕ ਜੂਨ ਨੂੰ ਅ, ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ, ਤਾਂ ਉਸ ਨੂੰ ਲੈ ਕੇ ਤਿਆਰੀ ਕਿਸ ਤਰ੍ਹਾਂ ਦੀ ਹੈਗੀ ਆ? ਇਸ ਵਕਤ ਅਸੀਂ ludhiana ਦੇ ਵਿੱਚ ਮੌਜੂਦ ਹੈਗੇ ਆ। ਅ, ludhiana ਜ਼ਿਲ੍ਹਾ ਚੋਣ ਅਫਸਰ ਸਾਕਸ਼ੀ ਸਾਹਨੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਆ? ਆਖਰੀ ਗੇੜ ਦੀ ਚੋਣ ਹੋਣ ਜਾ ਰਹੀ ਆ, ਅ, ludhiana ਦੇ ਵਿੱਚ ਵੀ ਵੋਟਾਂ ਹੋਣੀਆਂ ਨੇ, ਤਾਂ ਤਿਆਰੀ ਕਿਸ ਤਰ੍ਹਾਂ ਦੀ ਹੈਗੀ ਹੈ? ਬੂਥ ਕਿੰਨੇ ਹੈਗੇ ਨੇ, ਟੋਟਲ ਵੋਟਰ ਕਿੰਨੇ ludhiana ਦੇ ਵਿੱਚ?
ਸੋ ਟੋਟਲ ਜ਼ਿਲ੍ਹੇ ludhiana ਦੇ ਵਿੱਚ ਛੱਬੀ ਪੁਆਇੰਟ ਨੌਂ ਲੱਖ ਅ, ਜਿਹੜੇ ਸਾਡੇ ਵੋਟਰ ਹੈਗੇ ਹੈ। ਤੁਹਾਨੂੰ ਪਤਾ ਹੋਏਗਾ ਕਿ ਜ਼ਿਲ੍ਹਾ ludhiana ਜਿਹੜਾ ਹੈ, ਉਹਦੇ ਵਿੱਚ ਦੋ ਪਾਰਲੀਮੈਂਟਰੀ ਕਨਸਟੀਟੂਐਂਸੀਜ਼ ਆ ਜਾਂਦੀ ਹੈ। ਇੱਕ ਤਾਂ ਪੂਰੀ ludhiana ਪੀਸੀ ਆਉਂਦੀ ਹੈ, ਜਿਹਦੇ ਵਿੱਚ ਨੌਂ ਹਲਕੇ ਹੈਗੇ ਹੈ ਤੇ ਪੰਜ ਹਲਕੇ ਇਹੋ ਜਿਹੇ ਨੇ ਜਿਹੜੇ ਕਿ ਫਤਿਹਗੜ੍ਹ ਸਾਹਿਬ ਕਨਸਟੀਟੂਐਂਸੀ ਨੂੰ ਲੱਗਦੇ ਹੈ। ਤਾਂ ਮੈਂ ਪੂਰੇ ਜ਼ਿਲ੍ਹੇ ਦੀ ਡੀਈਓ ਤਾਂ ਹੈਗੀ ਹੈ, ਇਲੈਕਸ਼ਨ ਆਫੀਸਰ ਹੈਗੀ ਹੈ, ਬਟ ਨਾਲ ਹੀ ਮੈਂ ਆਰ ਓ, ਰਿਟਰਨਿੰਗ ਅਫਸਰ, ਮੈਂ ludhiana ਪੀਸੀ ਦੀ ਹੈਗੀ ਹਾਂ। ਤੇ ਜਿਹੜੀ ਪੰਜ ਹਲਕੇ ਜਿਹੜੇ ਆਪਣੇ ਅ, ਫਤਿਹਗੜ੍ਹ ਪੀਸੀ ਨੂੰ ਲੱਗਦੇ ਆ, ਉਹਨਾਂ ਦੇ ਅ, ਪਰਨੀਤ ਮੈਡਮ ਜਿਹੜੇ ਡੀਸੀ ਫਤਿਹਗੜ੍ਹ ਹੈ, ਉਹਨਾਂ ਦੇ ਆਰ ਓ ਨੇ। ਤੇ ਅ, ludhiana ਪੀਸੀ ਦੀ ਜੇ ਗੱਲ ਕਰੀਏ ਤਾਂ ਸਤਾਰਾਂ ਲੱਖ ਸਾਡੇ ਜਿਹੜੇ ਵੋਟਰ ਹੈਗੇ ਆ ਨੌਂ ਹਲਕਿਆਂ ਦੇ ਵਿੱਚ। ਅ, ਸਾਡੇ ਜਿਹੜੇ ਬੂਥ ਨੇ ਜ਼ਿਲ੍ਹੇ ਦੇ ਵਿੱਚ ਦੋ ਨੌਂ ਦੋ ਇੱਕ ਨੇ ਤੇ ludhiana ਦੇ ਵਿੱਚ ਅਠਾਰਾਂ ਸੌ ਤੇਰਾਂ ਬੂਥ ਹੈਗੇ ਹੈ। ਤੇ ਇਹਨਾਂ ਚੋਂ ਆਪਾਂ ਇੱਕ ਸੌ ਪੰਜਾਹ ਇਹੋ ਜਿਹੇ ਲੁਧਿਆਣੇ ਪੀਸੀ ਦੇ ਵਿੱਚ ਆਈਡੈਂਟੀਫਾਈ ਕੀਤੀ ਸੀਗੇ ਜਿਹੜੇ ਕਿ ਕ੍ਰਿਟੀਕਲ ਬੂਥਸ ਹੈਗੇ ਆ, ਜਿੱਥੇ ਸੀਏਪੀਐਫ ਦੀ ਡਿਪਲੋਇਮੈਂਟ ਹੋਣ ਜਾ ਰਹੀ ਹੈ। ਸੀਏਪੀਐਫ ਦੀ ਸਾਡੇ ਕੋਲ ਤੇਰਾਂ ਪਲੱਸ ਪੰਜ ਕੰਪਨੀਆਂ ਆ ਚੁੱਕੀਆਂ ਹੈਗੀਆਂ ਆਲਰੇਡੀ ਐਂਡ ਕੱਲ੍ਹ ਤੇ ਤੁਹਾਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਡਿਸਪੈਚ ਹੋ ਜਾਏਗੀ, ਪੋਲਿੰਗ ਪਾਰਟੀਆਂ ਆਪਣੇ ਬੂਥਾਂ ਤੇ ਪਹੁੰਚ ਜਾਣਗੀਆਂ। ਤੇ ਪਰਸੋਂ ਜੋ ਹੈ ਅ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਹੀ ਇਹ ਅ, ਦੁਬਾਰਾ ਇਨਵੀਟੇਸ਼ਨ ਦੇਣਾ ਚਾਹੁੰਦੀ ਹਾਂ ਸਾਰੇ ਹੀ ਸਿਟੀਜ਼ਨਸ ਨੂੰ ਕਿ ਤੁਸੀਂ ਜ਼ਰੂਰ ਆਪਣੀ ਵੋਟ ਪਾਇਓ। ਅ, ਸਾਨੂੰ ਪਤਾ ਹੈ ਕਿ ਗਰਮੀ ਦਾ ਕਾਫੀ ਹੀਟ ਵੇਵ ਦੀ ਐਡਵਾਈਜ਼ਰੀ ਹੈਗੀ ਹੈ, ਬਟ ਅੱਜ ਦੀ ਜਿਹੜੀ ਵੈਦਰ ਪ੍ਰੈਡਿਕਸ਼ਨ ਨਿਕਲੀ ਹੈ ਪਰਸੋਂ ਲਈ, ਉਹ ਕਾਫੀ ਵਧੀਆ ਨਿਕਲੀ ਹੈਗੀ ਹੈ ਤੇ ਅ, ਸਾਨੂੰ ਉਮੀਦ ਹੈ ਕਿ ਇੰਨੀ ਗਰਮੀ ਨਾ ਹੋਵੇ ਇੱਕ ਜੂਨ ਨੂੰ। ਤੇ ਸੈਕੰਡਲੀ, ਅਸੀਂ ਵੈਸੇ ਹੀ ਪੂਰੇ ਪ੍ਰਬੰਧ ਕੀਤੇ ਹੋਏ ਹੀਟ ਵੇਵ ਨੂੰ ਮੱਦੇਨਜ਼ਰ ਰੱਖਦੇ ਹੋਏ। ਅ, ਉੱਥੇ ਤੁਹਾਨੂੰ ਸਾਰਿਆਂ ਨੂੰ ਅ, ਗੁਲਾਬ ਸ਼ਰਬਤ ਦਾ ਗਲਾਸ ਜਿਹੜਾ ਹੈ ਗ੍ਰੀਟ ਕਰੇਗਾ ਜਦੋਂ ਤੁਸੀਂ ਬੂਥਾਂ ਤੇ ਪਹੁੰਚਦੇ ਹੋ। ਸੋ ਤੁਸੀਂ ਗਰਮੀ ਨਾ ਸੋਚਿਓ, ਤੁਸੀਂ ਇਹ ਸੋਚੋ ਕਿ ਤੁਸੀਂ ਆਪਣੇ ਦੇਸ਼ ਲਈ ਇੱਕ ਬਹੁਤ ਹੀ ਮਹੱਤਵਪੂਰਨ ਕੰਮ ਕਰਨ ਜਾ ਰਹੇ ਹੋ। ਸੋ ਤੁਸੀਂ ਜ਼ਰੂਰ ਆਪਣੇ ਜਿਹੜਾ ਅ, ਇੱਕ ਜੂਨ ਨੂੰ ਆਪਣੇ ਪੋਲਿੰਗ ਸਟੇਸ਼ਨ ਤੇ ਜ਼ਰੂਰ ਪਹੁੰਚਿਓ। ਅਸੀਂ ਸਾਰੇ ਪ੍ਰਬੰਧ ਕੀਤੇ ਹੋਏ ਹੈ। ਪੋਲਿੰਗ ਸਟਾਫ ਜਿਹੜਾ ਸਾਡਾ ਲੱਗ ਰਿਹਾ ਹੈ, not just ਜਿਹੜੇ ਕਿ ਪੋਲ ਕਰਾ ਰਹੇ ਨੇ, ਬਟ ਨਾਲ ਹੀ ਵੋਲੰਟੀਅਰਸ, ਵੀਲ ਚੇਅਰਸ ਦੇ ਲਈ, ਕੋਈ ਬਜ਼ੁਰਗ ਹੈਗੇ ਉਹਨਾਂ ਲਈ ਅਸੀਂ ਪਿਕ ਐਂਡ ਡ੍ਰੌਪ ਫੈਸਿਲਿਟੀ ਦਿੱਤੀ ਹੋਈ ਹੈ। ਘਰੋਂ ਪਿਕਅਪ ਕਰਕੇ ਤੁਹਾਨੂੰ ਵਾਪਸ ਡ੍ਰੌਪ ਵੀ ਕਰਨਗੇ। ਪ੍ਰਾਇਓਰਿਟੀ VOTING ਵੀ ਹੈਗੀ ਹੈ ਬਜ਼ੁਰਗਾਂ ਤੇ ਅ, ਔਰਤਾਂ ਲਈ। ਸੋ ਅ, ਇਹਨਾਂ ਨੂੰ ਦੇਖਦੇ ਹੋਏ ਅਸੀਂ ਲਗਭਗ ਪੱਚੀ ਹਜ਼ਾਰ ਜਣਾ ਜਿਹੜਾ ਹੈ ਇਲੈਕਸ਼ਨ ਡਿਊਟੀ ਤੇ ਲਗਾਇਆ ਹੋਇਆ ਹੈ, ਸਿਰਫ ਇਸ ਲਈ ਸੋ that ਤੁਹਾਡਾ ਜਿਹੜਾ ਮਤਦਾਨ ਹੈ ਉਹ ਚੰਗੀ ਤਰ੍ਹਾਂ ਤੁਸੀਂ ਪਾ ਸਕੋ, ਕਰ ਸਕੋ, ਆਪਣਾ ਅ, ਜਿਹੜਾ ਰਾਈਟ ਹੈ ਤੁਸੀਂ ਉਸ ਨੂੰ ਐਕਸਰਸਾਈਜ਼ ਕਰ ਸਕੋ।
ਤੇ ਅਲੋਂਗ ਵਿਦ ਦਿਸ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਅੱਜ ਤੋਂ ਸਾਡੇ ਅਠਤਾਲੀ ਘੰਟੇ ਜਿਹੜੇ ਹੈ ਛੇ ਵਜੇ ਤੋਂ ਬਾਅਦ ਸ਼ੁਰੂ ਹੋ ਜਾਣਗੇ, ਜਿਹਦੇ ਵਿੱਚ ਕੋਈ ਵੀ ਇਲੈਕਸ਼ਨ ਕੈਂਪੇਨਿੰਗ ਜਾਂ ਰੈਲੀ ਨਹੀਂ ਹੋ ਸਕਦੀ। ਜੇਕਰ ਕੋਈ ਵੀ ਲੁਧਿਆਣੇ ਜ਼ਿਲ੍ਹੇ ਦਾ ਵਸਨੀਕ ਨਹੀਂ, ਉਹਦੀ ਉਹਦੀ ਜਿਹੜੀ ਵੋਟ ਹੈ ਇੱਥੇ ਨਹੀਂ ਬਣੀ, ਲੇਕਿਨ ਉਹ ਇਲੈਕਸ਼ਨ ਜਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦਾ ਹੈ, ਤਾਂ ਫਿਰ ਉਹਨੂੰ ਜਿਹੜਾ ਜ਼ਿਲ੍ਹਾ ਹੈ ਉਹ ਛੱਡਣਾ ਪਏਗਾ, ਵਾਪਿਸ ਜਿੱਥੋਂ ਵੀ ਉਹ ਵੋਟਰ ਨੇ ਉੱਥੇ ਰਿਟਰਨ ਕਰਨਾ ਪਏਗਾ, ਬਟ ਉਹ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਨਹੀਂ ਰਹਿ ਪਾਣਗੇ। ਇੱਕ ਸੌ ਚੁਤਾਲੀ ਜਿਹੜੇ ਜਿਹੜੇ ਆਰਡਰ ਨੇ, ਲਾਊਡ ਸਪੀਕਰ ਵੀ ਅਲਾਊਡ ਨਹੀਂ ਹੈਗਾ ਤੇ ਕਿਸੇ ਤਰੀਕੇ ਦੀ ਵੀ ਪੰਜ ਤੋਂ ਵੱਧ ਜਣਿਆਂ ਦੀ ਅਸੈਂਬਲੀ ਨਹੀਂ ਅਲਾਊਡ ਹੈਗੀ, ਉਹ ਅਨਲੌਫੁਲ ਹੋਏਗੀ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਵੀ ਕਰਨਾ ਚਾਹੁੰਦੀ ਹਾਂ, ਸਾਰੇ ਕੰਟੈਸਟਿੰਗ ਕੈਂਡੀਡੇਟਸ ਜਿਹੜੇ ਸਾਡੇ ludhiana ਪੀਸੀ ਦੇ ਵਿੱਚ ਤਰਤਾਲੀ ਕੰਟੈਸਟਿੰਗ ਕੈਂਡੀਡੇਟਸ ਹੈਗੇ ਆ, I think Bharat ਦੇ ਵਿੱਚ ਸਭ ਤੋਂ ਵੱਧ ਹੈਗੇ ਹੈ, ਤੇ ਉਹਨਾਂ ਨੂੰ ਅਸੀਂ ਸੈਂਸਿਟਾਈਜ਼ ਕਰ ਚੁੱਕੇ ਹਾਂ। ਜੇਕਰ ਕਿਸੇ ਨੂੰ ਵੀ ਲੱਗਦਾ ਹੈ ਕਿ ਕੋਈ ਇਹੋ ਜਿਹਾ ਕੰਮ ਹੋ ਰਿਹਾ ਹੈ ਜਿਹਦੇ ਵਿੱਚ ਮਾਡਲ ਕੋਡ ਆਫ ਕੰਡਕਟ the violation ਹੋ ਰਹੀ ਹੈ, ਸੀ ਵਿਜਲ ਨਾਮ ਦੀ ਇੱਕ ਐਪ ਹੈਗੀ ਹੈ। ਸਾਰੇ ਸਿਟੀਜ਼ਨਸ ਨੂੰ ਮੈਂ ਦੱਸਣਾ ਚਾਹੁੰਦੀ ਹਾਂ ਕਿ ਕਿਸੇ ਵੀ ਭੈ ਦੇ ਵਿੱਚ ਜਾਂ ਕਿਸੇ ਦੀ ਲਾਲਚ ਦੇ ਵਿੱਚ ਆ ਕੇ ਆਪਾਂ ਮਤਦਾਨ ਨਾ ਪਾਈਏ। ਜੇ ਇੱਦਾਂ ਦਾ ਕੁਝ ਵੀ ਤੁਹਾਨੂੰ ਨਜ਼ਰ ਆਉਂਦਾ ਹੈ, ਸੀ ਵਿਜਲ ਐਪ ਹੈਗੀ ਹੈ, ਉਹਦੇ 'ਤੇ ਤੁਰੰਤ ਤੁਸੀਂ ਕੰਪਲੇਂਟ ਪਾਓ। ਐਨੋਨਿਮਸ ਵੀ ਪਾ ਸਕਦੇ ਹੋ, ਇਹ ਜ਼ਰੂਰੀ ਨਹੀਂ ਹੈ ਤੁਸੀਂ ਆਪਣਾ ਨਾਮ ਦੱਸੋ। ਤੇ ਸਾਡੀ ਜਿਹੜੀਆਂ ਟੀਮਾਂ ਹੈਗੀਆਂ ਫਲਾਈਂਗ ਸਕੁਆਡਸ, ਉਹ ਇਮੀਡੀਏਟਲੀ ਉੱਥੇ ਪਹੁੰਚ ਕੇ ਕਾਰਵਾਈ ਕਰਨਗੀਆਂ। ਸੋ ਮੇਰੀ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਸਪੈਸ਼ਲੀ ਇਸ ਟਾਈਮ 'ਤੇ ਜਿਹੜੇ ਦੋ ਦਿਨ ਰਹਿ ਗਏ, ਇਹ ਇਸ ਟਾਈਮ 'ਤੇ ਬਹੁਤ ਹੀ ਅਸੀਂ ਸੈਂਸਿਟਿਵ ਹੋ ਜਾਂਦੇ ਹੈਗੇ ਹਾਂ ਇਹਨਾਂ ਮਸਲਿਆਂ ਨੂੰ ਲੈ ਕੇ। ਕੋਈ ਵੀ ਇੱਦਾਂ ਦਾ ਕੰਮ ਤੁਹਾਨੂੰ ਨਜ਼ਰ ਆਉਂਦਾ ਹੈ, ਇਮੀਡੀਏਟਲੀ ਰਿਪੋਰਟ ਕਰੋ, ਸੋ that ਜਿਹੜਾ ਸਾਡਾ ਇਲੈਕਸ਼ਨ ਹੈ ਉਹ ਫ੍ਰੀ ਐਂਡ ਫੇਅਰ ਤਰੀਕੇ ਨਾਲ ਅਸੀਂ ਕੰਡਕਟ ਕਰ ਪਾਈਏ। ਤੇ ਮਤਦਾਨ ਜਿਹੜਾ ਤੁਹਾਡਾ ਹੈਗਾ ਉਹ ਸਾਡੇ ਲਈ ਬਹੁਤ ਜ਼ਰੂਰੀ ਹੈ। ਮੈਂ ਦੁਬਾਰਾ ਇਹ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਸਾਰੇ ਇੱਕ ਜੂਨ ਨੂੰ ਆਪਣੇ ਬੂਥਾਂ 'ਤੇ ਜ਼ਰੂਰ ਪਹੁੰਚੋ।
ਮੈਡਮ, ਪੋਲਿੰਗ ਬੂਥ ਵੀ ਅ, ਸਜਾਏ ਜਾ ਰਹੇ ਨੇ, ਕਿਸ ਤਰ੍ਹਾਂ ਸਜਾਏ ਜਾ ਰਹੇ ਨੇ? ਕੋਈ ਪਿੰਕ ਪੋਲਿੰਗ ਬੂਥ ਬਣਾਏ ਜਾ ਰਹੇ ਨੇ, ਕਿੱਦਾਂ ਦੇ ਬਣਾਏ ਜਾ ਰਹੇ ਨੇ?
ਸੋ ਸਾਨੂੰ ਲੱਗਦਾ ਹੈ ਕਿ ਇਕੁਆਲਿਟੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਹਰੇਕ ਇਨਸਾਨ ਦੇ ਵਿੱਚ ਇੱਕ ਕਾਬਲੀਅਤ ਹੋਣੀ ਹੈ ਜਿਹੜੀ ਕਿ ਪਹਿਚਾਣ ਪਛਾਣੀ ਵੀ ਜਾਣੀ ਚਾਹੀਦੀ ਹੈ ਤੇ ਨਜ਼ਰ ਵੀ ਆਉਣੀ ਚਾਹੀਦੀ ਹੈ। ਅਸੀਂ ਪਿੰਕ ਬੂਥ ਤਾਂ ਕਰਦੇ ਹੀ ਹੈਗੇ ਹਾਂ, ਇਸ ਵਾਰ ਅਸੀਂ ਸਪੈਸ਼ਲੀ ਪਰਸਨਸ ਵਿਦ ਡਿਸੇਬਿਲਿਟੀ ਦਾ ਇੱਕ ਬੂਥ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਰਨ ਜਾ ਰਹੇ ਹੈਗੇ ਹੈ। ਤੇ ਅਸੀਂ ਇਹ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਹਰੇਕ ਦੇ ਵਿੱਚ ਇੱਕ ਕਾਬਲੀਅਤ ਹੁੰਦੀ ਹੈਗੀ ਹੈ ਤੇ ਇਹ ਆਪਣੀ ਕਾਬਲੀਅਤ ਦੇ ਹਿਸਾਬ ਨਾਲ ਹਰੇਕ ਪਰਸਨ ਇੰਪਾਵਰਡ ਹੁੰਦਾ ਹੈ, ਉਹ ਬਹੁਤ ਵਧੀਆ ਕਰ ਸਕਦਾ ਜੇ ਉਹਨਾਂ ਨੂੰ ਮੌਕਾ ਮਿਲੇ। ਸੋ ਅਸੀਂ ਇੱਕ ਇਹ ਇਕੁਆਲਿਟੀ ਦਾ ਮੈਸੇਜ ਲੈ ਕੇ ਆ ਰਹੇ ਹਾਂ। ਨਾਲ ਹੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਅੱਜ ਅਸੀਂ ਇਹ ਵੀ ਡਿਸਕਸ ਕਰਦੇ ਹੈ ਕਿ ਜਿਹੜੀ ਐਨਵਾਇਰਮੈਂਟ ਹੈ ਉਹਦੀ ਕਦਰ ਥੋੜ੍ਹੀ ਸ਼ਾਇਦ ਘੱਟ ਰਹਿ ਗਈ, ਤਾਂ ਕਰਕੇ ਜਿੱਥੇ ਤਾਂ ਪੇੜ ਹੈਗੇ ਉੱਥੇ ਚਾਰ ਡਿਗਰੀ ਦਾ ਫਰਕ ਆ ਰਿਹਾ ਹੈ ਉਹਨਾਂ ਸੜਕਾਂ ਤੋਂ ਜਿੱਥੇ ਪੇੜ ਨਹੀਂ ਲੱਗੇ ਹੋਏ। ਉਸ ਚੀਜ਼ ਨੂੰ ਵੀ, ਉਸ ਮੈਸੇਜ ਨੂੰ ਵੀ ਅਸੀਂ ਦੇਣਾ ਚਾਹੁੰਦੇ ਹਾਂ। ਤੁਹਾਨੂੰ ਪਤਾ ਵੀ ਹੈ ਪੰਜ ਜੂਨ ਨੂੰ ਵੈਸੇ ਵੀ ਇਨਵਾਇਰਨਮੈਂਟ ਡੇ ਹੈਗਾ। ਅਸੀਂ ਗ੍ਰੀਨ ਪੋਲਿੰਗ ਸਟੇਸ਼ਨਸ ਦਾ ਕਨਸੈਪਟ ਵੀ ਲੈ ਕੇ ਆ ਰਹੇ ਹੈਗੇ ਹਾਂ ਲੋਕਾਂ ਨੂੰ ਅਵੇਅਰਨੈਸ ਕਰਨ ਵਾਸਤੇ, ਸਪੈਸ਼ਲੀ ਇਸ ਚੀਜ਼ ਨੂੰ ਲੈ ਕੇ। ਸੋ ਕੁਝ ਅਸੀਂ ਪੰਜਾਬੀ ਵਿਰਸੇ ਤੇ ਵੀ ਲੈ ਕੇ ਮਾਡਲ ਪੋਲਿੰਗ ਸਟੇਸ਼ਨਸ ਜਿਹੜੇ ਲੈ ਕੇ ਆ ਰਹੇ ਹੈਗੇ ਆ, ਤਾਂ ਇੱਦਾਂ ਦੇ ਨੜਿੰਨਵੇਂ ਪੋਲਿੰਗ ਸਟੇਸ਼ਨਸ ਵੱਖ-ਵੱਖ ਥੀਮਾਂ ਤੇ ਤੁਹਾਨੂੰ ਨਜ਼ਰ ਆਉਣਗੇ।
ਨਵੇਂ ਵੋਟਰ ਵੀ ਆ ਰਹੇ ਨੇ, ਉਹਨਾਂ ਦਾ ਸਵਾਗਤ ਕਿਸ ਤਰ੍ਹਾਂ ਕੀਤਾ ਜਾ ਰਿਹਾ?
ਸੋ ਨਵੇਂ ਵੋਟਰਸ ਲਈ ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਵੀ ਅਪੀਲ ਕਰਦੀ ਹਾਂ, ਇਨਫੈਕਟ ਨਵੇਂ ਜਿਹੜੇ ਸਾਡੇ ਅਠਾਰਾਂ ਸਾਲ ਵਾਲੇ ਬੱਚੇ ਜਿਹੜੇ ਪਹਿਲੀ ਵਾਰੀ ਆ ਰਹੇ ਹੈ, ਸੈਲਫੀ ਬੂਥਸ ਤਾਂ ਲੱਗ ਹੀ ਰਹੇ ਹੈਗੇ ਹੈ, ਬਟ ਅਸੀਂ ਸਰਪ੍ਰਾਈਜ਼ ਗਿਫਟਸ ਵੀ ਦੇ ਰਹੇ ਹੈਗੇ ਹੈ ਜਿਹੜੇ ਸਾਡੇ ਵੋਟਰਸ ਹੈ ਅਠਾਰਾਂ ਇਅਰਸ ਦੇ ਫਸਟ ਟਾਈਮ ਵੋਟਰਸ ਹੈਗੇ, ਸਪੈਸ਼ਲੀ ਉਹਨਾਂ ਲਈ। ਤੇ ਜਿਹੜੇ ਫਸਟ ਵੋਟਰਸ ਆ ਜਾਂਦੇ ਹੈ, ਟਾਈਮਲੀ ਆ ਜਾਂਦੇ, because ਗਰਮੀ ਹੈ, ਅਸੀਂ ਇਹ ਵੀ ਥੋੜ੍ਹਾ ਜਿਹਾ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਵੇਰੇ ਸਵੇਰੇ ਆ ਕੇ ਵੋਟ ਪਾ ਲਓ। ਸੱਤ ਵਜੇ ਤੋਂ ਜਿਹੜੀ VOTING ਹੈ ਉਹ ਸ਼ੁਰੂ ਹੈ, ਤੇ ਸੱਤ ਤੋਂ ਦਸ ਵਜੇ ਤੱਕ ਤੁਸੀਂ ਮੈਕਸਿਮਮ ਆਓ, ਸੋ that ਤੁਹਾਨੂੰ ਗਰਮੀ ਵੀ ਨਾ ਲੱਗੇ ਇੰਨੀ। ਤਾਂ ਉਹਨਾਂ ਲਈ ਵੀ ਅਸੀਂ ਸਪੈਸ਼ਲ ਗਿਫਟਸ ਲੈ ਕੇ ਆ ਰਹੇ ਹਾਂ, ਸਰਪ੍ਰਾਈਜ਼ ਗਿਫਟਸ ਲੈ ਕੇ ਆ ਰਹੇ ਹਾਂ ਬੂਥਾਂ ਤੇ।
ਮੈਡਮ, ਬੂਥ ਤੇ ਨਿਗਰਾਨੀ ਰੱਖਣ ਦੇ ਲਈ ਕੁਝ ਸੀਸੀਟੀਵੀ ਕੈਮਰੇ ਵੀ ਇੱਦਾਂ ਅਰੇਂਜ ਕੀਤੇ ਗਏ ਨੇ?
ਜੀ, ਸਾਡੀ ਹੰਡਰਡ ਪਰਸੈਂਟ ਜਿਹੜੀ ਹੈ ਵੈਬਕਾਸਟਿੰਗ ਹੋਏਗੀ। ਮੇਰੇ ਦਫ਼ਤਰ ਦੇ ਵਿੱਚ ਇੱਕ integrated command and control room centre ਬਣਿਆ ਹੋਇਆ ਹੈ, ਉਹਦੇ ਵਿੱਚ ਅਸੀਂ ਸਾਰੇ ਹੀ ਬੂਥਾਂ ਤੇ ਨਿਗਾਹ ਰੱਖ ਰਹੇ ਹੈਗੇ ਹੈ। ਜਿਹੜੀ ਲਾਈਵ ਫੀਡ ਹੈ ਉਹਨਾਂ ਬੂਥਾਂ ਦੀ ਸਾਡੇ ਕੋਲ ਆਏਗੀ। ਮੈਂ ਤੁਹਾਡੇ ਰਾਹੀਂ ਇਹ ਵੀ ਜ਼ਰੂਰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ mobile phone as such booth ਦੇ ਅੰਦਰ ਅਲਾਊਡ ਨਹੀਂ ਹੈ। ਸੋ ਪਲੀਜ਼ ਐਨਸ਼ੋਰ ਕਿ ਇਸ ਚੀਜ਼ ਨੂੰ ਤੁਸੀਂ, ਤੁਹਾਡੀ ਸੀਕ੍ਰੇਸੀ ਜਿਹੜੀ ਹੈ ਵੋਟ ਦੀ ਬਹੁਤ ਹੀ ਮਾਇਨੇ ਰੱਖਦੀ ਹੈ। ਵੋਟ ਜਿਹੜੀ ਆਪਾਂ ਕਿਹਨੂੰ ਦਿੱਤੀ ਆਪਾਂ ਦੱਸਣਾ ਵੀ ਨਹੀਂ ਹੈਗਾ, ਤੇ ਆਪਾਂ ਇਹ ਵੀ ਨਹੀਂ ਕਰਨਾ ਕਿ ਐਕਸਾਈਟਮੈਂਟ ਦੇ ਵਿੱਚ ਆ ਕੇ ਪੋਲਿੰਗ ਕੰਪਾਰਟਮੈਂਟ 'ਚ, ਕਿਉਂਕਿ ਉਹ ਸੀਕ੍ਰੇਟ ਹੁੰਦਾ ਹੈਗਾ, ਉਹਦੇ ਵਿੱਚ ਆਪਾਂ ਆਪਣਾ ਕੈਮਰਾ ਕੱਢ ਕੇ ਜਾਂ ਕੁਝ ਕਰਕੇ ਫੋਟੋ ਲੈ ਲਈਏ, ਸੈਲਫੀ ਕਿਹਨੂੰ ਪਾ ਰਹੇ ਉਹ ਵੋਟ ਉਹ ਉਹਦੇ ਨਾਲ ਲੈ ਲਈਏ, ਇਹ ਬਿਲਕੁਲ ਹੀ ਪਾਬੰਦ ਹੈ, ਇਨਫੈਕਟ ਇੱਕ ਜੁਰਮ ਹੈ। ਇਹ ਨਾ ਕਰਿਓ। ਮੋਬਾਈਲ ਫੋਨ ਬਿਲਕੁਲ ਹੀ ਮਤ ਤੁਸੀਂ ਕੈਰੀ ਕਰਿਓ, ਇਹਨੂੰ ਅਵੋਇਡ ਕਰਿਓ। ਐਂਡ ਅਦਰ ਦੈਨ that ਸਾਡੀ ਸੀ ਏ ਪੀ ਐਫ ਦੀ ਜਿੱਦਾਂ ਕੰਪਨੀਆਂ ਹੈਗੀਆਂ, ਆਈ ਟੋਲਡ you ਕਿ ਸਾਡੇ ਇਹੋ ਜਿਹੇ ਇੱਕ ਸੌ ਪੰਜਾਹ ਜਿਹੜੇ ਬੂਥ ਹੈਗੇ ਉੱਥੇ ਸੀ ਏ ਪੀ ਐਫ ਵੀ ਮੌਜੂਦ ਰਹੇਗੀ। ਤੇ ਈ ਵੀ ਐਮਸ ਦੇ ਲਈ ਵੀ ਸਪੈਸ਼ਲੀ ਅਸੀਂ ਸਾਰਾ ਹੀ ਟਰਾਂਸਪੇਰੈਂਟਲੀ ਪ੍ਰੋਸੈਸ ਕੀਤਾ ਹੋਇਆ ਹੈਗਾ। ਉਹਨਾਂ ਦੇ ਵੀ ਜਿਹੜੀ ਮੂਵਮੈਂਟ ਹੈ ਜੀ ਪੀ ਐਸ ਵਹੀਕਲਸ ਦੇ ਵਿੱਚ ਅਸੀਂ ਟਰੈਕ ਕਰ ਪਾਵਾਂਗੇ। ਤੇ ਸਾਡੇ ਕੋਲ ਇੱਥੇ ਇੱਕ ਇੱਕ ਵਿਜੀਲੈਂਸ ਜਿਹੜਾ ਸੈੱਲ ਬਣਿਆ ਹੋਇਆ ਹੈ, ਜੋ ਕਿ ਕੋਈ ਵੀ ਕੰਪਲੇਂਟ ਆ ਰਹੀ ਹੈ, ਭਾਵੇਂ ਸੋਸ਼ਲ ਮੀਡੀਆ ਤੇ ਆ ਰਹੀ ਹੈ ਜਾਂ ਕੋਈ ਫੋਨ ਕਰਕੇ ਸਾਨੂੰ ਦੱਸ ਰਿਹਾ ਹੈ, ਅਸੀਂ ਇਮੀਡੀਏਟਲੀ ਐਕਟ ਕਰਾਂਗੇ। So keeping all this in mind, ਸਾਡੀ ਤਿਆਰੀ ਮੁਕੰਮਲ ਹੋ ਚੁੱਕੀ ਹੈ। ਹੁਣ ਬਸ ਤੁਹਾਡੀ ਉਡੀਕ ਹੈ ਕਿ ਤੁਸੀਂ ਇੱਕ ਜੂਨ ਨੂੰ ਜ਼ਰੂਰ ਪਹੁੰਚੋ।
ਹਾਂ ਬਿਲਕੁਲ, ਇੱਕ ਜੂਨ ਨੂੰ ਤੁਸੀਂ ਆਪਣੀ ਵੋਟ ਦਾ ਇਸਤੇਮਾਲ ਜ਼ਰੂਰ ਕਰਿਓ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.